ਸ਼ੰਭੂ ਬਾਰਡਰ ਤੋਂ ਕਿਸਾਨਾਂ ਨੂੰ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਪੰਜਾਬ ਪੁਲਿਸ ਦੇ ਵੱਲੋਂ ਉਠਾਇਆ ਗਿਆ ਹੈ ਤੇ ਜਿਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਕਾਫੀ ਗੁੱਸਾ ਵੀ ਹੈ। ਮੇਰੇ ਨਾਲ ਰਣਜੀਤ ਪਵਾਰ ਜੀ ਮੌਜੂਦ ਨੇ, ਜੋ ਕਿ ਸਾਬਕਾ ਐਮਐਲਏ ਹਲਕਾ ਖਡੂਰ ਸਾਹਿਬ ਸਰਦਾਰ ਰਮਨਜੀਤ ਸਿੰਘ ਸਿੱਕੀ ਉਹਨਾਂ ਦੇ ਸਿਆਸੀ ਸਲਾਹਕਾਰ ਵੀ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸਾਨ ਪਰਿਵਾਰ ਦੇ ਵਿੱਚੋਂ ਨੇ ਅਤੇ ਮੌਜੂਦਾ ਸਰਕਾਰ ਜੋ ਕਿਸਾਨਾਂ ਦੇ ਨਾਲ ਹੋ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਨੇ। ਅਤੇ ਪਿਛਲੇ ਦਿਨੀਂ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਭਾਜਪਾ, ਜਿਨ੍ਹਾਂ ਦੇ ਵੱਲੋਂ ਕੁਝ ਕਾਂਗਰਸ ਦੇ ਵਿੱਚ ਜਿਹੜੇ ਆ ਖਡੂਰ ਸਾਹਿਬ ਹਲਕੇ ਦੇ ਪਿੰਡਾਂ ਦੇ ਨੁਮਾਇੰਦਿਆਂ ਨੂੰ ਸ਼ਾਮਲ ਕੀਤਾ ਗਿਆ ਸੀ, ਉਸ ਤੇ ਵੀ ਇਹਨਾਂ ਦੇ ਵੱਲੋਂ ਸਵਾਲ ਉਠਾਏ ਗਏ ਨੇ। ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਤੱਥਾਂ ਨੂੰ ਲੈ ਕੇ ਇਹਨਾਂ ਨੇ ਉਹ ਵੀਡੀਓ ਵੀ ਅਪਲੋਡ ਕੀਤੀ। ਗੱਲਬਾਤ ਕਰਦੇ ਆ, ਸਾਡੇ ਨਾਲ ਨੇ ਰਣਜੀਤ ਜੀ। ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ ਜੀ। ਸਭ ਤੋਂ ਪਹਿਲਾਂ ਜੀ।
ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਆਪਦੇ ਕੀਮਤੀ ਸਮੇਂ 'ਚੋਂ ਮੇਰੇ ਕੋਲ ਪਹੁੰਚੇ ਹੋ। ਧੰਨਵਾਦ ਤੁਹਾਡਾ ਜੀ।
ਸ਼ੁਰੂਆਤ ਕਿਸਾਨਾਂ ਤੋਂ ਕਰ ਲੈਂਦੇ ਆ ਕਿ ਹੁਣ ਬਹੁਤ ਜ਼ਿਆਦਾ ਗੁੱਸਾ ਵੀ ਹੈ ਮੌਜੂਦਾ ਸਰਕਾਰ ਦੇ ਨੁਮਾਇੰਦਿਆਂ ਤੇ ਕਿਸਾਨਾਂ ਨੂੰ, ਕਿਵੇਂ ਵੇਖਦੇ ਹੋ ਜੀ ਜੋ ਕੁਝ ਵੀ ਹੋਇਆ ਹੈ?
ਦੇਖੋ ਜੀ, ਇਹ ਜੋ ਪੰਜਾਬ ਦੇ ਅੱਜ ਹਾਲਾਤ ਕਿਸਾਨਾਂ ਦੇ ਬਣਾਏ ਆ, ਉਹ ਬਹੁਤ ਹੀ ਮੰਦਭਾਗੀ ਘਟਨਾ ਆ। ਅੱਜ ਜੋ ਵਾਪਰਿਆ ਏ, ਜੋ ਪਿਛਲੇ ਦਿਨਾਂ ਦੇ ਵਿੱਚ ਵਾਪਰਿਆ, ਜਿਹਦੀ ਤੁਸੀਂ ਚਰਚਾ ਕੀਤੀ, ਉਹਦੇ ਨਾਲ ਪੰਜਾਬ ਦੇ ਲੋਕਾਂ ਤੇ ਪੂਰੇ ਪੰਜਾਬੀਅਤ ਨੂੰ ਗਹਿਰੀ ਸੱਟ ਵੱਜੀ ਹੈ, ਜੋ ਕਦੇ ਨਾ ਭੁੱਲਣ ਯੋਗ ਆ। ਇੱਦਾਂ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਉਹੀ ਮੁੱਖ ਮੰਤਰੀ ਆ ਜੋ ਜਦੋਂ ਸੱਤਾ 'ਚ ਨਹੀਂ ਸੀ, ਪੁਰਾਣੀਆਂ ਵੀਡੀਓ ਕੱਢ ਕੇ ਵੇਖੀਏ 20 ਦੀਆਂ, 2020, 2021, 22 ਤੋਂ ਪਹਿਲਾਂ ਦੀਆਂ, ਇਹ ਪੰਜਾਬ ਹਿਤੈਸ਼ੀ ਦੱਸਦਾ ਸੀ, ਪੰਜਾਬ ਦੇ ਪੱਖੀ ਦੱਸਦਾ ਸੀ, ਕਿਸਾਨਾਂ ਦੇ ਪੱਖੀ ਦੱਸਦਾ ਸੀ, ਕਹਿੰਦਾ ਸੀ ਅੱਗੇ ਲਾ ਕੇ ਮਸਲੇ ਹੱਲ ਕਰਾ ਦਾਂਗੇ, ਐਮਐਸਪੀ ਇਹਨਾਂ ਦੇ ਬੰਦਿਆਂ ਦੇ ਚੁਟਕੀ ਮਾਰ ਕੇ ਐਮਐਸਪੀ ਲੈ ਆਵਾਂਗੇ, ਸਾਰਾ ਕੁਝ ਐਂ ਹੀ ਕੱਢ ਕੇ ਤੁਹਾਡੀ ਜੇਬਾਂ 'ਚ ਪਾ ਦਾਂਗੇ। ਲੋਕ ਇਹਨਾਂ ਦੇ ਝੂਠੇ ਵਾਅਦਿਆਂ 'ਚ ਆ ਕੇ ਵਗਲਾਏ ਗਏ, ਜਿਹਦਾ ਨੁਕਸਾਨ ਅੱਜ ਪੰਜਾਬ ਭੁਗਤ ਰਿਹਾ। ਜੋ ਹੋਇਆ ਕਿਸਾਨਾਂ ਦੇ ਨਾਲ, ਜਿੱਦਾਂ ਕਿਸਾਨਾਂ ਨੂੰ ਸੁੱਤੇ ਪਿਆਂ ਨੂੰ, ਕਿਉਂਕਿ ਉੱਥੇ ਕਿਹੜਾ ਕੋਈ ਪ੍ਰਦਰਸ਼ਨ ਹੋ ਰਿਹਾ ਸੀ ਜਾਂ ਧਰਨਾ ਪ੍ਰਦਰਸ਼ਨ ਦੇ ਵਿੱਚ ਕਿਸਾਨਾਂ ਵੱਲੋਂ ਕੁਝ ਗਲਤ ਕੀਤਾ ਜਾ ਰਿਹਾ ਸੀ, ਕੋਈ ਦੰਗਾ ਫਸਾਦ ਕੀਤਾ ਜਾ ਰਿਹਾ ਸੀ। ਕਿਸਾਨ ਤੇ ਆਪਣੀਆਂ ਜਾਇਜ਼ ਮੰਗਾਂ ਲਈ ਜੋ ਇਹਨਾਂ ਨੇ ਪਹਿਲਾਂ ਐਲਾਨੀਆਂ ਸੀ, ਉਹਨਾਂ ਤੋਂ ਮੁਕਰਮ ਹੋਏ, ਉਹਨਾਂ ਦੇ ਲਈ ਕਿਸਾਨ ਉੱਥੇ ਸ਼ਾਂਤਮਈ ਢੰਗ ਦੇ ਨਾਲ ਆਪਣਾ ਸੰਘਰਸ਼ ਲੜ ਰਹੇ ਸੀ। ਇਹਨਾਂ ਸੁੱਤਿਆਂ ਪਿਆਂ ਤੇ ਜਾ ਕੇ ਅਟੈਕ ਕੀਤਾ, ਜੋ ਬਿਲਕੁਲ ਮੰਦਭਾਗੀ ਹੈ। ਕਰਵਾਇਆ ਬੀਜੇਪੀ ਨੇ, ਕੀਤਾ ਪੰਜਾਬ ਗੌਰਮੈਂਟ ਦੇ ਥਰੂ। ਜੀ। ਇਹ ਸਾਰਾ ਕੁਝ ਜੋ ਹੋਇਆ ਬਹੁਤ ਗਲਤ ਹੋਇਆ ਜੀ।
ਮੰਨਦੇ ਹੋ ਇਸ ਦਾ ਖਮਿਆਜਾ ਭੁਗਤਣਾ ਪੈ ਸਕਦਾ ਹੈ?
ਦਿਸ ਰਿਹਾ ਜੀ, ਬਿਲਕੁਲ ਸਾਹਮਣੇ ਆ ਤੁਹਾਡੇ। ਇਹਦਾ ਖਮਿਆਜਾ ਪੰਜਾਬ ਦੇ ਲੋਕ ਇਹਨਾਂ ਨੂੰ ਚੰਗੀ ਤਰ੍ਹਾਂ ਭੁਗਤਾਉਣਗੇ। ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਹਨਾਂ ਨੂੰ ਦੱਸਣਗੇ ਕਿ ਜਿਹੜਾ ਅੱਜ ਮੁੱਖ ਮੰਤਰੀ, ਜਿਹੜੀ ਸਰਕਾਰ ਅੱਜ ਪੰਜਾਬ ਦੇ ਲੋਕਾਂ ਦੇ ਪੱਖੀ ਫੈਸਲੇ ਨਹੀਂ ਲੈ ਸਕਦੀ, ਕਿਸਾਨਾਂ ਦੇ ਮੁੱਦਿਆਂ ਤੇ ਇਹਨਾਂ ਨੇ ਇਲੈਕਸ਼ਨ ਲੜੀ, ਇਹਨਾਂ ਬੇਅਦਬੀ ਦੇ ਮੁੱਦੇ ਤੇ ਇਲੈਕਸ਼ਨ ਲੜੀ, ਅੱਜ ਦੋਵੇਂ ਹੀ ਮਸਲੇ ਉੱਥੇ ਦੇ ਉੱਥੇ ਖੜ੍ਹੇ। ਕਿਸ ਤਰ੍ਹਾਂ ਇਹ ਦੁਬਾਰਾ ਸੱਤਾ 'ਚ ਆਉਣ ਦੀ ਗੱਲ ਕਰਨਗੇ? ਲੋਕ ਇਹਨਾਂ ਨੂੰ ਜਵਾਬ ਦੇਣਗੇ, ਪੂਰਾ ਠੋਕ ਕੇ ਦੇਣਗੇ।
ਜ਼ਰੂਰ ਪੁੱਛਣਾ ਚਾਹਾਂਗੇ, ਟਰਾਲੀਆਂ ਵੀ ਚੋਰੀ ਹੋਈਆਂ ਨੇ ਰਣਜੀਤ ਜੀ, ਕਿਵੇਂ ਵੇਖਦੇ ਹੋ ਉੱਥੇ?
ਦੇਖੋ ਜੀ, ਉੱਥੇ ਜਦੋਂ ਉਠਾਇਆ ਗਿਆ, ਜਦੋਂ ਕਿਸਾਨਾਂ ਦੇ ਨਾਲ ਹਫੜਾ ਦਫੜੀ ਮੱਚੀ, ਜਦੋਂ ਪੰਜਾਬ ਪੁਲਿਸ ਐਕਸ਼ਨ ਦੇ ਵਿੱਚ ਆਈ, ਕਿਸਾਨ ਵਿਚਾਰਿਆਂ ਨੇ ਉੱਥੋਂ ਕੱਲੀਆਂ ਟਰਾਲੀਆਂ ਹੀ ਨਹੀਂ, ਬਹੁਤ ਕੀਮਤੀ ਸਮਾਨ ਕਿਸਾਨਾਂ ਦਾ ਉੱਥੋਂ ਚੋਰੀ ਹੋ ਗਿਆ, ਜਦੋਂ ਕਿਸਾਨਾਂ ਨੂੰ ਉੱਥੇ ਇਹਨਾਂ ਨੇ ਨਜ਼ਰਬੰਦ ਕਰ ਲਈ, ਪੰਜਾਬ ਪੁਲਿਸ ਨੇ ਲੈ ਲਿਆ।
ਰਣਜੀਤ ਜੀ।
ਉਸ ਤੋਂ ਬਾਅਦ ਜਿਹੜਾ ਉੱਥੇ ਉਹਨਾਂ ਦਾ ਟਰਾਲੀਆਂ ਸੀ, ਟਰੈਕਟਰ ਸੀ, ਸਾਧਨ ਸੀ, ਬਿਸਤਰੇ ਸੀ, ਖਾਣ ਪੀਣ ਵਾਸਤੇ ਜੋ ਰਾਸ਼ਨ ਪਾਣੀ ਸੀ, ਉਹ ਸਾਰਾ ਹੀ ਉੱਥੋਂ ਗਾਇਬ ਹੋ ਗਿਆ। ਜੀ। ਉਹਦਾ ਜਿਹੜਾ ਦੋਸ਼ ਹੈ, ਉਹ ਸਿੱਧਾ ਪੰਜਾਬ ਸਰਕਾਰ ਤੇ ਜਾਂਦਾ, ਕਿਉਂਕਿ ਜਦੋਂ ਉਹਨਾਂ ਨੂੰ ਉਠਾਉਣ ਦਾ ਉੱਥੋਂ ਹੁਕਮ ਜਾਰੀ ਕੀਤਾ ਤਾਂ ਉਹਨਾਂ ਸਮਾਨ ਦੀ ਜ਼ਿੰਮੇਵਾਰੀ ਵੀ ਇਹਨਾਂ ਦੀ ਬਣਦੀ। ਜੀ। ਮੈਂ ਨਾਂ ਨਹੀਂ ਕਿਸੇ ਦਾ ਲੈਣਾ ਚਾਹੁੰਦਾ, ਪਰ ਬਹੁਤ ਵੀਡੀਓ ਇੱਦਾਂ ਦੀਆਂ ਸਾਹਮਣੇ ਆਈਆਂ ਜਿਹਦੇ ਵਿੱਚ ਇਹ ਲੱਗ ਰਿਹਾ ਕਿ ਸਾਰਾ ਇਹਨਾਂ ਦਾ ਸਮਾਨ ਹੀ ਆਪਣੇ ਕਬਜ਼ੇ ਦੇ ਵਿੱਚ ਲਿਆ, ਜੋ ਕਿ ਬਹੁਤ ਗਲਤ ਗੱਲ। ਜੋ ਖਡੂਰ ਸਾਹਿਬ ਸਾਡਾ ਹਲਕਾ ਮਾਝੇ ਦਾ, ਜੀ। ਇਹਦੇ ਵਿੱਚ ਕਿਸਾਨੀ, ਜਵਾਨੀ ਸਾਰੀ ਅਹਿਮ ਰੋਲ, ਜੀ ਜੀ, ਅਦਾ ਕਰ ਰਹੀ ਆ ਪਿਛਲੇ ਸਮਿਆਂ 'ਚ ਵੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ। ਕਿਸਾਨੀ, ਅਸੀਂ ਖੁਦ ਕਿਸਾਨ ਆ, ਖੇਤੀ ਕਰਦੇ ਆ, ਖੇਤੀ ਕਰਕੇ ਖਾਣ ਵਾਲੇ, ਕਿਰਤ ਕਰਕੇ ਖਾਣ ਵਾਲਾ ਪਰਿਵਾਰ ਆ। ਕਿਸਾਨੀ ਤੇ ਜੋ ਜਵਾਨੀ ਆ ਬਚਾਉਣ ਲਈ ਸਹਿਯੋਗ ਦੇਵਾਂਗੇ ਨਾਲ। ਇਹ ਖਡੂਰ ਸਾਹਿਬ ਹਲਕੇ ਦੀ ਵੀ, ਮਾਝੇ ਦੀ ਧਰਤੀ ਦੇ ਵੀ ਕਿਸਾਨੀ ਦੇ ਉਹੀ ਹਾਲ ਆ ਜੋ ਪੂਰੇ ਪੰਜਾਬ ਦੇ ਆ। ਜੀ। ਅੱਜ ਪੰਜਾਬ ਪੂਰਾ ਕਿਸਾਨੀ ਤੇ ਜਵਾਨੀ ਜਿਹੜੀ ਆ, ਜਵਾਨੀ ਵੀ ਬਰਬਾਦ ਹੋ ਰਹੀ ਆ, ਕਿਸਾਨੀ ਵੀ ਬਰਬਾਦ ਹੋ ਰਹੀ ਆ, ਫਸਲਾਂ ਦਾ ਸਹੀ ਮੁੱਲ ਨਹੀਂ ਪੈ ਰਿਹਾ। ਇਹ ਸਾਰਾ ਮਸਲਾ ਤਦ ਹੀ ਹੱਲ ਹੋਣਾ ਜਦੋਂ ਕਿਸਾਨ ਤੇ ਜਵਾਨੀ ਨੂੰ ਬਚਾਉਣ ਲਈ ਸਰਕਾਰਾਂ ਅੱਗੇ ਆਈਆਂ। ਜੀ। ਜੋ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਤੁਸੀਂ ਗੱਲ ਕੀਤੀ ਕਿ 75 ਸਾਲ 'ਚੋਂ ਕਹਿੰਦੇ ਜੋ ਨਹੀਂ ਕੀਤਾ ਸੀ ਉਹ ਕਰ ਰਹੇ ਆ, ਬਿਲਕੁਲ ਉਹ ਸਹੀ ਕਹਿ ਰਹੇ ਆ। ਜੋ 75 ਸਾਲ 'ਚ ਅਸੀਂ ਆਪਣੀ ਨਿਗਾਹ ਨਾਲ ਨਹੀਂ ਵੇਖਿਆ, ਉਹ ਦੇਖਣ ਨੂੰ ਮਿਲ ਰਿਹਾ। ਜਿਹੜੀ ਇਹਨਾਂ ਦੇ ਰਹੀ ਵਿਕਾਸ ਦੀ ਗੱਲ, ਵਿਕਾਸ ਇਹਨਾਂ ਦਾ ਇਸ ਟਾਈਮ ਤੇ 3 ਸਾਲ ਬੀਤ ਗਏ ਬਿਲਕੁਲ ਜ਼ੀਰੋ ਤੇ। ਜੀ ਜੀ। ਤੁਸੀਂ 17 ਤੋਂ 22 ਤੱਕ ਦਾ ਕਾਂਗਰਸ ਦਾ, ਸਰਦਾਰ ਸਿੱਕੀ ਜੀ ਦਾ ਵਿਕਾਸ ਦੇਖੋ ਪਿੰਡਾਂ ਦੇ ਵਿੱਚ, ਮੈਂ ਤੁਹਾਨੂੰ ਲੈ ਕੇ ਚੱਲਦਾ। ਮੇਰੇ ਹਿਸਾਬ ਨਾਲ 20-20, 25-25, 30-30 ਫੁੱਟ ਦੀਆਂ ਗਲੀਆਂ ਬਣੀਆਂ ਲੋਕ ਟਾਇਲ ਦੇ ਨਾਲ, ਸੀਵਰੇਜ ਪਏ, ਪਿੰਡਾਂ ਦੇ ਵਿਕਾਸ ਹੋਏ। ਸਾਡੇ ਸ਼ਬਾਜਪੁਰ ਆ, ਉੱਥੇ ਕਾਲਜ ਲੈ ਕੇ ਆਏ। ਜਿਹੜਾ ਵਿਕਾਸ ਆ, ਬਲਾਕਾਂ ਦੇ ਵਿੱਚ ਵਿਕਾਸ ਕਰਾਇਆ, ਪੰਚਾਇਤਾਂ ਦੇ ਰਾਹੀਂ ਵਿਕਾਸ ਕਰਾਇਆ। ਇਹਨਾਂ ਨੇ ਤੇ ਪਹਿਲਾਂ 2-3 ਸਾਲ ਆਮ ਆਦਮੀ ਪਾਰਟੀ ਨੇ ਸਰਪੰਚੀ ਨੂੰ ਲਟਕਾ ਕੇ ਰੱਖਤਾ। ਸਰਪੰਚੀ ਕਰਾਈ ਨਹੀਂ ਗਈ, ਪਿੰਡਾਂ ਦੇ ਵਿਕਾਸ ਰੁਕੇ ਰਹੇ। ਜੇ ਹੁਣ ਇਹਨਾਂ ਦੇ ਸਰਪੰਚੀਆਂ ਕਰਾ ਲਈਆਂ ਤੇ ਤਾਂ ਵੀ ਇਹ ਵਿਕਾਸ ਤੇ ਜੇ ਇਹਨਾਂ ਸ਼ੁਰੂ ਨਹੀਂ ਕੀਤਾ। ਜੀਂਦਾ ਜਾਗਦਾ ਵਿਕਾਸ ਮੇਰੇ ਲਾਗੇ ਪਿੰਡ ਜਾਮਾ ਰਾਹ, ਹਲਕਾ ਖਡੂਰ ਸਾਹਿਬ ਦਾ, ਉੱਥੇ ਪੁਲ ਦਾ ਫਰਜ਼ੀ ਉਦਘਾਟਨ ਮੌਜੂਦਾ ਵਿਧਾਇਕ ਵੱਲੋਂ 2024 ਦਾ ਕੀਤਾ। ਹਜੇ ਕਿ ਉਹ ਜਿਹੜਾ ਪੁਲ ਹੈ ਉਹ 25-30 ਪਿੰਡਾਂ ਨੂੰ ਤਰਨਤਾਰਨ ਸ਼ਹਿਰ ਦੇ ਨਾਲ ਜੋੜਦਾ, ਜੋ ਮੈਨੂੰ ਨਹੀਂ ਲੱਗਦਾ ਉਹ ਪੁਲ ਨੂੰ ਨੇਪਰੇ ਚੜ੍ਹਾਇਆ ਜਾਊਗਾ। ਉਹ ਸਿਰਫ ਇੱਕ ਉਦਘਾਟਨ ਦੀ ਪਲੇਟ ਲੱਗੀ ਆ ਪੁਲ ਦੀ। ਮੈਂ ਬਕਾਇਦਾ ਮੇਰੇ ਕੋਲ ਵੀਡੀਓ ਵੀ ਹੈਗੀ ਆ। ਉਹ ਟੈਂਪਰੇਰੀ ਪੁਲ ਸੰਗਤ ਵੱਲੋਂ ਬਣਾਇਆ ਗਿਆ, ਜਿਹਦੇ ਥਾਣੀ ਲੰਘਣਾ ਵੀ ਬਹੁਤ ਮੁਸ਼ਕਲ ਹੈ। ਪਤਾ ਨਹੀਂ ਸਰਕਾਰ ਜਾਂ ਵਿਧਾਇਕ ਕੋਈ ਵੱਡੀ ਦੁਰਘਟਨਾ ਦੀ ਵੇਟ ਕਰ ਰਹੇ ਆ ਕਿ ਜੇ ਕੋਈ ਵੱਡੀ ਦੁਰਘਟਨਾ ਵਾਪਰੂਗੀ ਤੇ ਫਿਰ ਇਸ ਪੁਲ ਨੂੰ ਬਣਾਉਣਾ, ਤਾਂ ਕਿ ਉਹ ਪੁਲ ਹੁਣ ਤੱਕ ਬਣ ਕੇ ਲੋਕਾਂ ਨੂੰ ਸਮਰਪਿਤ ਕਰ ਦੇਣਾ ਚਾਹੀਦਾ ਸੀ।
ਹਾਂਜੀ ਸਰ।
ਦੇਖੋ ਜੀ, ਜਿਹੜੀ ਗੱਲ ਤੁਸੀਂ ਮੈਨੂੰ ਕੀਤੀ ਕਿ ਮਿਲਣ ਵਾਲੀ, ਇੱਦਾਂ ਦੀ ਕੋਈ ਗੱਲ ਹੈਗੀ ਨਹੀਂ। ਇਹ ਸਿਰਫ ਵਿਰੋਧੀਆਂ ਦੀ ਇੱਕ ਪ੍ਰੋਪੋਗੰਡਾ ਸੀ ਜੋ ਉਹਨਾਂ ਨੇ ਚਲਾਇਆ ਕਿ ਮਿਲਦੇ ਨਹੀਂ। ਕਿਉਂ ਨਹੀਂ ਮਿਲਦੇ ਰਹੇ? ਤੁਸੀਂ ਪਿੰਡਾਂ 'ਚ ਜਾ ਕੇ ਪਤਾ ਕਰੋ, ਪਿੰਡਾਂ ਦੇ ਕੰਮ ਫਿਰ ਕਿੱਦਾਂ ਹੋ ਗਏ ਜੇ ਉਹ ਮਿਲਦੇ ਨਹੀਂ ਰਹੇ? ਹਲਕੇ ਦੇ ਵਿੱਚ ਹੀ ਰਹੇ ਆ, ਥੋੜ੍ਹੀਆਂ ਪਾਰਟੀ ਪ੍ਰਤੀ ਜ਼ਿੰਮੇਵਾਰੀਆਂ ਸੀ ਜੋ ਉਹਨਾਂ ਨੂੰ ਜਾਣਾ ਪਿਆ। ਇੱਦਾਂ ਦਾ ਕੁਛ ਨਹੀਂ ਹੈਗਾ, ਉਹ ਹਲਕੇ ਦੇ ਵਿੱਚ ਰਹਿਣਗੇ। ਉਹਨਾਂ ਦੀ ਰਿਹਾਇਸ਼ ਆ ਜੀ, ਰਿਹਾਇਸ਼ੀਆਂ ਨੇ ਕੋਠੀ ਜਿਹੜੀ ਬਣੀ ਆ, ਜਿਹੜੀ ਉਹਨਾਂ ਦੀ ਨਿੱਜੀ ਰਿਹਾਇਸ਼ ਆ, ਉੱਥੇ ਹੀ ਰਹਿਣਾ ਉਹਨਾਂ ਨੇ। ਜੋ ਵਿਰੋਧੀਆਂ ਨੇ ਪ੍ਰੋਪੋਗੰਡਾ ਕੀਤਾ, ਜੋ ਉਹਨਾਂ ਅਫਵਾਹਾਂ ਫੈਲਾਈਆਂ, ਇਹਨਾਂ ਦਾ ਸਾਰੀਆਂ ਦਾ ਅਫਵਾਹਾਂ ਦਾ ਜਵਾਬ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਦੇਵਾਂਗੇ। ਜਿਹੜੀ ਰਹੀ ਵਿਸ਼ਵਾਸ ਦੀ ਗੱਲ, ਕਿਉਂ ਨਹੀਂ ਲੋਕ ਵਿਸ਼ਵਾਸ ਕਰ ਰਹੇ? ਲੋਕ ਵਿਸ਼ਵਾਸ ਕਰਕੇ ਹੀ ਜੁੜ ਰਹੇ ਆ। ਅੱਜ ਜੇ ਦੇਖੀਏ ਪਿਛਲੇ ਸਮੇਂ ਦੇ ਵਿੱਚ ਸਾਡੇ ਇਸ ਢਾਏ ਕੰਢੇ ਪਿੰਡਾਂ ਨੂੰ ਹੜ੍ਹ ਦੀ ਮਾਰ ਵੱਜੀ, ਫਸਲਾਂ ਖਰਾਬ ਹੋਈਆਂ, ਜਿੱਥੇ ਕਿ ਸਰਕਾਰ ਦਾ ਫਰਜ਼ ਬਣਦਾ ਸੀ, ਉੱਥੇ ਸਰਦਾਰ ਸਿੱਕੀ ਜੀ ਨੇ ਆਪਣਾ ਫਰਜ਼ ਨਿਭਾਇਆ। ਉਹ ਲੋਕਾਂ ਦੇ ਨਾਲ ਚਟਾਨ ਵਾਂਗ ਖੜ੍ਹੇ, ਭਾਵੇਂ ਉੱਥੇ ਕਿਸੇ ਮਟੀਰੀਅਲ ਦੀ ਜ਼ਰੂਰਤ ਸੀ, ਭਾਵੇਂ ਉੱਥੇ ਡੀਜ਼ਲਾਂ ਦੀ ਜ਼ਰੂਰਤ ਸੀ, ਭਾਵੇਂ ਉੱਥੇ ਕਿਸੇ ਵੀ ਚੀਜ਼ ਦੀ ਜ਼ਰੂਰਤ ਸੀ, ਸਰਕਾਰ ਦਾ ਨੁਮਾਇੰਦਾ ਉੱਥੋਂ ਤੱਕ ਨਹੀਂ ਪਹੁੰਚਿਆ। ਉੱਥੇ ਜੇ ਖੜ੍ਹਾ ਕੋਈ ਜਾਂ ਜਥੇਬੰਦੀਆਂ ਖੜ੍ਹੀਆਂ, ਸਾਡੇ ਸਤਿਕਾਰਯੋਗ ਸੰਤ ਮਹਾਂਪੁਰਖ ਖੜ੍ਹੇ ਜਾਂ ਸਰਦਾਰ ਸਿੱਕੀ ਜੀ ਖੜ੍ਹੇ, ਤੇ ਲੋਕ ਨਾਲ ਆ। ਲੋਕ ਉਡੀਕ ਰਹੇ ਕਿ 2027 ਆਵੇ ਤੇ ਜੋ ਸਿੱਕੀ ਜੀ ਨੇ ਹਲਕੇ ਦੇ ਵਿੱਚ 17 ਤੋਂ 22 'ਚ ਜਾਂ 22 ਤੋਂ ਬਾਅਦ ਜਦੋਂ ਸਰਕਾਰ ਕਾਂਗਰਸ ਦੀ ਨਹੀਂ ਸੀ, ਜੋ ਉਹਨਾਂ ਨੇ ਬਾਂਹ ਫੜੀ, ਉਹਦਾ ਲੋਕ ਇੰਤਜ਼ਾਰ ਕਰ ਰਹੇ ਆ ਕਿ ਅਸੀਂ ਵੱਡੇ ਮਾਰਜਨ ਦੇ ਨਾਲ ਇੱਥੋਂ ਜਿਤਾ ਕੇ ਅੱਗੇ ਭੇਜੀਏ, ਤਾਂ ਜੋ ਵਿਧਾਨ ਸਭਾ ਦੇ ਵਿੱਚ ਖਡੂਰ ਸਾਹਿਬ ਦੇ ਮੁੱਦੇ ਉਠਾ ਸਕਣ ਤੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਸਕਣ ਤੇ ਵਿਕਾਸ ਹੋ ਸਕੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ।
ਮਿਹਰਬਾਨੀ, ਧੰਨਵਾਦ ਤੁਹਾਡਾ ਜੋ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਮੇਰੇ ਤੱਕ ਪਹੁੰਚੇ ਜੀ।
ਸੋ ਧੰਨਵਾਦ ਜੀ। ਸੋ ਇਹ ਸਨ ਰਣਜੀਤ ਸਿੰਘ ਜੀ ਪਵਾਰ, ਜਿਨ੍ਹਾਂ ਦੇ ਨਾਲ ਸਾਡੀ ਗੱਲਬਾਤ ਹੋਈ ਅਤੇ ਉਹਨਾਂ ਨੇ ਦੱਸਿਆ ਹੈ ਕਿ ਕਿਵੇਂ ਜਿਹੜਾ ਕਿਸਾਨਾਂ ਦੇ ਨਾਲ ਜੋ ਤਸ਼ੱਦਦ ਹੋਇਆ, ਉਹ ਵੀ ਕਿਸਾਨ ਜਿਹੜੇ ਉਹ ਭੁਲਾ ਨਹੀਂ ਸਕਣਗੇ ਇਸ ਸਰਕਾਰ ਦੇ ਵਿੱਚ, ਅਤੇ ਲੋਕ ਜਿਹੜੇ ਨੇ ਉਹ 2027 ਦੇ ਵਿੱਚ ਕਾਂਗਰਸ ਨੂੰ ਮੌਕਾ ਦੇਣ ਜਾ ਰਹੇ ਨੇ। ਅਤੇ ਵੇਖਣ ਵਾਲੀ ਗੱਲ ਇਹ ਵੀ ਰਹਿਣ ਵਾਲੀ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੌਜੂਦਾ ਸਰਕਾਰ ਜਿਹੜੀ ਹੈ, ਜਿਨ੍ਹਾਂ ਦੇ ਕੋਲ 2 ਸਾਲ ਰਹਿ ਗਏ ਨੇ, ਉਹ ਇਹਨਾਂ 2 ਸਾਲਾਂ ਦੇ ਵਿੱਚ ਕਿਵੇਂ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਕੋਸ਼ਿਸ਼ ਕਰਦੇ ਆ, ਕਾਮਯਾਬ ਹੁੰਦੇ ਆ ਜਾਂ ਨਹੀਂ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਪਹੁੰਚਾਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।
ਇਹ ਜਿਹੜਾ ਇਹਨਾਂ ਨੇ, ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕਰਕੇ ਹਟਿਆ, ਜਦੋਂ ਇਹਨਾਂ ਨੇ ਸੋਸ਼ਲ ਮੀਡੀਆ ਰਾਹੀਂ ਝੂਠ ਦਾ ਪ੍ਰਚਾਰ ਹੀ ਇੰਨਾ ਕਰਤਾ ਕਿ ਦੇਖੋ ਜੀ ਕਿ ਇਹ ਬੇਅਦਬੀ ਦਾ ਮਸਲਾ ਹੱਲ ਵੀ ਆਉਂਦਿਆਂ ਕਰ ਦਾਂਗੇ, ਕਿਸਾਨੀ ਦੇ MSP ਵੀ ਲੈ ਆਵਾਂਗੇ, ਕਿਸਾਨ ਵੀ ਬਚਾ ਲਾਂਗੇ, ਜਵਾਨੀ ਵੀ ਬਚਾ ਲਾਂਗੇ। ਅਜਿਹਾ ਕੁਝ ਨਹੀਂ ਸੀ, ਸਗੋਂ ਇੱਦਾਂ ਦੇ ਹਾਲਾਤ 17 ਤੋਂ 22 ਦੇ ਨਹੀਂ ਸੀ। ਅੱਜ ਆਪਾਂ ਦੇਖੀਏ ਪੰਜਾਬ ਦੇ ਵਿੱਚ ਕੀ, ਸਾਡੇ ਹਲਕੇ ਦੇ ਵਿੱਚ ਵੀ ਲੁੱਟਾਂ ਹੋ ਰਹੀਆਂ, ਕਤਲੇਆਮ ਹੋ ਰਹੀ, ਚੋਰੀਆਂ ਹੋ ਰਹੀਆਂ। ਮੇਰੇ ਆਹ ਰੋਡ ਤੋਂ ਜਿੱਥੋਂ ਤੁਸੀਂ ਲੰਘ ਕੇ ਆਏ ਹੋ, ਇੱਥੇ ਮੇਰੇ ਹਿਸਾਬ ਨਾਲ ਰੋਜ਼ ਦੇ ਤੇ ਦੋ ਵਾਰਦਾਤਾਂ ਇੱਥੇ ਹੋ ਜਾਂਦੀਆਂ। ਉਹਦੀ ਕੌਣ ਜ਼ਿੰਮੇਵਾਰ? ਮੌਜੂਦਾ ਸਰਕਾਰ। ਜੇ ਥਾਣਿਆਂ ਦੀ ਗੱਲ ਕਰੀਏ, ਥਾਣਿਆਂ ਦੇ ਵਿੱਚ ਇਹਨਾਂ ਕੋਲ ਮੁਲਾਜ਼ਮ ਨਹੀਂ ਹੈਗੇ। ਸਾਡਾ ਵੀ ਰੋਜ਼ ਵਾਹ ਪੈਂਦਾ। ਕੀ ਕਰਨ, ਜਿੱਥੇ 20 ਮੁਲਾਜ਼ਮਾਂ ਦਾ ਕੰਮ, ਉੱਥੇ ਦੋ ਮੁਲਾਜ਼ਮ ਆ। ਤੇ ਮੁਲਾਜ਼ਮ ਵੀ ਵਿਚਾਰੇ ਕੀ ਕਰਨ, ਜੇ ਕਿਸੇ ਦੀ ਦਰਖਾਸਤ ਚੱਲ ਜਾਂਦੀ ਹੈ, ਉਹਨਾਂ ਤੋਂ ਉਹ ਮਸਲਾ ਕਿਸੇ ਬੰਨੇ ਲੱਗਦਾ ਨਹੀਂ। ਉਹਦਾ ਕਾਰਨ ਇਹੀ ਕਿ ਸਰਕਾਰ ਪਿੱਛੋਂ ਭਰਤੀਆਂ ਨਹੀਂ ਕੀਤੀਆਂ, ਥਾਣੇ ਦੇ ਵਿੱਚ ਮੁਲਾਜ਼ਮ ਨਹੀਂ ਪੂਰੇ। ਮੁਲਾਜ਼ਮ ਆ ਜਿਹੜੇ ਗਨਮੈਨ, ਉਹ ਇਹਨਾਂ ਆਪਣੇ ਨਾਲ ਲਾਏ ਹੋਏ ਆ, ਸਿਰਫ ਇੱਕ ਦਿਖਾਵਾ ਸ਼ੋਸ਼ੇਬਾਜ਼ੀ ਦੇ ਲਈ। ਤੇ ਪਿੱਛੇ ਜਿਹੜਾ ਪੰਜਾਬ ਆ, ਉਹਦੇ ਜਿਹੜੇ ਮਸਲੇ ਆ ਥਾਣਿਆਂ ਦੇ ਜਾਂ ਹੋਰ ਵੀ ਇਹ ਤੋਂ ਇਲਾਵਾ ਲਾ ਲਓ, ਕਿਤੇ ਵੀ ਸਟਾਫ ਇਹਨਾਂ ਦੇ ਕੋਲ ਪੂਰਾ ਨਹੀਂ ਹੈਗਾ। ਜੇ ਮੈਡੀਕਲ ਦੀ ਵੀ ਗੱਲ ਕਰੀਏ, ਮੈਡੀਕਲ ਜਿਹੜੇ ਹਸਪੀਟਲ ਬਣੇ ਆ, ਜਿਹੜੇ ਇਹਨਾਂ ਨੇ ਆਹ ਮੁਹੱਲਾ ਕਲੀਨਿਕ ਬਣਾਏ ਆ, ਜੇ ਤੁਸੀਂ ਆਓ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਣਾ ਇਹਨਾਂ ਦੇ ਕੀ ਹਾਲਾਤ ਆ। ਉੱਥੇ ਮੁਲਾਜ਼ਮਾਂ ਦੀ ਕਮੀ ਆ, ਉੱਥੇ ਦਵਾਈਆਂ ਦੀ ਕਮੀ ਆ। ਸਿਰਫ ਇਹ ਨਹੀਂ ਹੈ ਕਿ ਕੋਈ ਬਿਲਡਿੰਗ ਬਣਾਈ, ਉਹਨੂੰ ਰੰਗ ਪੱਟੀ ਮਾਰੀ ਤੇ ਉਹਦੇ ਉੱਤੇ ਆਪਾਂ ਭਗਵੰਤ ਮਾਨ ਦੀ, ਮੁੱਖ ਮੰਤਰੀ ਦੀ ਫੋਟੋ ਲਾ ਕੇ ਬਣਾ ਤਾ ਜੀ ਕਿ ਅਸੀਂ ਮੁਹੱਲਾ ਕਲੀਨਿਕ ਬਣਾਈ। ਅੱਜ ਬਹੁਤ ਬੁਰੇ ਹਾਲਾਤ ਆ ਸਿਹਤ ਪੱਖੋਂ ਇਹਨਾਂ ਦੇ। ਪ੍ਰਸ਼ਾਸਨ ਕੰਮ ਕਰਨਾ ਚਾਹੁੰਦਾ, ਪਰ ਪ੍ਰਸ਼ਾਸਨ ਦੇ ਕੋਲ ਪੂਰਾ ਉਹ ਜਿਹੜਾ ਉਹਨਾਂ ਨੂੰ ਚਾਹੀਦੀਆਂ ਸਹੂਲਤਾਂ ਉਹ ਨਹੀਂ ਮਿਲ ਪਾ ਰਹੀਆਂ। ਥਾਣੇ ਦੇ ਵਿੱਚ ਮੁਲਾਜ਼ਮ ਨਹੀਂ ਪੂਰੇ ਹੋ ਰਹੇ। ਇੱਕ ਇੱਕ ਮੁਲਾਜ਼ਮ ਨੂੰ 20-20, 25-25 ਪਿੰਡਾਂ ਦੀਆਂ ਦਰਖਾਸਤਾਂ ਦਿੱਤੀਆਂ, ਉਹ ਵਿਚਾਰਾ ਕਿੱਦਾਂ ਨਿਪਟਾ ਲੂਗਾ? ਇਹ ਮੌਜੂਦਾ ਸਰਕਾਰ ਵਿਕਾਸ ਦੀ ਤੇ ਗੱਲ ਕਰਦੀ ਹੈ, ਇਹ ਦੇਖਣ ਸਹੀ ਥੱਲੇ ਹਾਲਾਤ ਕੀ ਬਣੇ ਹੋਏ। ਵਿਕਾਸ ਇਹਨਾਂ ਕੀਤਾ ਕਿਹੜਾ 3 ਸਾਲਾਂ ਦੇ ਵਿੱਚ? ਇੱਕ ਇੱਟ ਕਿਤੇ ਦਿਖਾ ਦੇਣ ਪੰਚਾਇਤ ਦੀ ਕਿਤੇ ਲੱਗੀ ਕਿ ਜਿਹੜੀ ਇਹਨਾਂ ਨੇ ਲਾ ਕੇ ਨਵੇਂ ਸਿਰਿਓਂ ਕੰਮ ਸ਼ੁਰੂ ਕੀਤਾ ਹੋਵੇ। ਜਿੱਥੇ ਸਾਡੇ ਸਰਪੰਚ ਬਣੇ ਆ, ਉੱਥੇ ਤੇ ਕੰਮ ਹੀ ਰੁਕੇ ਹੋਏ।
ਉੱਥੋਂ ਦੇ ਤਾਂ ਕੰਮ ਇਹਨਾਂ ਨੇ ਕਹਿ ਤਾ ਕਿ ਕਰਨਾ ਹੀ ਨਹੀਂ ਨਾ ਅਸੀਂ ਤੁਹਾਡੇ ਕੰਮ ਤੇ, ਕਿਉਂਕਿ ਤੁਸੀਂ ਸਿੱਕੀ ਸਾਹਿਬ ਵੱਲੋਂ ਸਰਪੰਚ ਬਣੇ ਜੋ, ਤੁਸੀਂ ਕਾਂਗਰਸ ਦੀਆਂ ਪੰਚਾਇਤਾਂ ਬਣੇ ਜੋ। ਤੇ ਇਹ ਕਿੱਦਾਂ ਇਹ ਇੱਕ ਪੱਖੀ ਗੱਲ ਕਰਦੇ ਕਿ ਅਸੀਂ ਸਾਰਿਆਂ ਨੂੰ ਇੱਕ ਪੱਖ ਨਾਲ ਲੈ ਕੇ ਚੱਲਦੇ ਹਾਂ? ਇਹ ਆਮ ਆਦਮੀ ਪਾਰਟੀ ਹੁਣ ਆਮ ਆਦਮੀ ਪਾਰਟੀ ਰਹੀ ਨਹੀਂ ਜੀ ਹੁਣ।
ਬਿਨਾਂ ਭੇਦਭਾਵ।
ਨਾ ਜੀ ਨਾ, ਨਾ, ਹੁਣ ਤੇ ਬਣੀ ਖਾਸ ਖਾਸ ਆਮ ਆਦਮੀ ਪਾਰਟੀ ਬਣ ਗਈ। ਆਮ ਵਾਲੀ ਤੇ ਗੱਲ ਹੀ 3 ਸਾਲਾਂ ਤੋਂ ਪਹਿਲਾਂ, ਸਰਕਾਰ ਸੱਤਾ 'ਚ ਆਉਣ ਤੋਂ ਪਹਿਲਾਂ ਆਮ ਆਦਮੀ ਸੀ, ਹੁਣ ਤੇ ਆਮ ਆਦਮੀ ਪਾਰਟੀ ਵਾਲੀ ਗੱਲ ਰਹੀ ਨਹੀਂ। ਤੁਸੀਂ ਮੇਰੇ ਤੋਂ ਜ਼ਿਆਦਾ ਜਾਣਦੇ ਜੋ, ਲੋਕਾਂ 'ਚ ਵਿਚਰਦੇ ਜੋ।
ਸਾਬਕਾ ਵਿਧਾਇਕ ਉਹਨਾਂ ਦੇ ਨਾਲ।
ਦੇਖੋ ਜੀ, ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਮੇਰੇ ਵੱਡੇ ਭਰਾ ਆ। ਅੱਜ ਮੈਂ ਜੋ ਵੀ ਹਾਂ, ਜਿੱਥੇ ਵੀ ਹਾਂ, ਉਹਨਾਂ ਦੀ ਬਦੌਲਤ ਆ। ਬਹੁਤ ਪਿਆਰ ਆ ਉਹਨਾਂ ਦਾ ਮੇਰੇ ਲਈ ਤੇ ਮੈਂ ਮਾਣ ਵੀ ਮਹਿਸੂਸ ਕਰਦਾ ਕਿ ਮੈਂ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਦੇ ਨਾਲ ਜੁੜਿਆ ਤੇ ਤੁਰਿਆ, ਕਿਉਂਕਿ ਰਾਜਨੀਤੀ ਦੇ ਵਿੱਚ ਮੈਨੂੰ, ਰਾਜਨੀਤੀ 'ਚ ਆਉਣ ਤੋਂ ਪਹਿਲਾਂ ਮੇਰੇ ਮਨ ਦੇ ਲੀਡਰਾਂ ਪ੍ਰਤੀ ਵਿਚਾਰ ਕੁਝ ਹੋਰ ਸੀ, ਪਰ ਜਦੋਂ ਮੈਂ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਮਿਲਿਆ, ਜਦੋਂ ਉਹਨਾਂ ਦੇ ਨਾਲ ਵਿਚਰਿਆ, ਜਦੋਂ ਉਹਨਾਂ ਮੈਨੂੰ ਆਪਣੇ ਛਾਤੀ ਦੇ ਨਾਲ ਲਾਇਆ, ਆਪਣਾ ਪਿਆਰ ਦਿੱਤਾ, ਤੇ ਮੈਂ ਇੱਕ ਗੱਲ ਦਾਅਵੇ ਨਾਲ ਤੁਹਾਡੇ ਕੈਮਰੇ ਰਾਹੀਂ ਕਹਿ ਸਕਦਾ ਕਿ ਲੀਡਰ ਪੰਜਾਬ, ਪੂਰੇ ਪੰਜਾਬ ਦੇ ਵਿੱਚ ਸਰਦਾਰ ਸਿੱਕੀ ਜੀ ਵਰਗਾ ਜੰਮ ਹੀ ਨਹੀਂ ਸਕਦਾ। ਉਹਨਾਂ ਦਾ ਜੋ ਮੇਰੇ ਪ੍ਰਤੀ ਲਾ ਲਓ ਜਾਂ ਹਲਕੇ ਪ੍ਰਤੀ ਜੋ ਪਿਆਰ, ਜੋ ਉਹਨਾਂ ਦੀ ਦੂਰ ਅੰਦੇਸ਼ੀ ਨਿਗਾਹ ਆ, ਜੋ ਜਿੰਨੇ ਸਤਿਕਾਰ ਦੇ ਨਾਲ ਹਰੇਕ ਦੇ ਨਾਲ ਉਹ ਵਿਚਰਦੇ ਆ, ਮਿਲਦੇ ਆ, ਉਹਨਾਂ ਵਰਗਾ ਹੋਰ ਕੋਈ ਲੀਡਰ ਮਾਝੇ ਦੀ ਧਰਤੀ ਨੂੰ ਨਹੀਂ ਮਿਲ ਸਕਦਾ। ਰਹੀ ਗੱਲ ਜਿੱਥੇ ਕਿ ਤੁਸੀਂ ਕਿਹਾ ਵਿਚਰਦੇ ਜੋ, ਲੋਕਾਂ ਦਾ ਬਹੁਤ ਪਿਆਰ ਆ। ਅੱਜ ਆਪਾਂ ਦੇਖੀਏ ਤੇ ਹਲਕੇ ਦੇ ਵਿੱਚ ਤੁਸੀਂ ਲਗਾਤਾਰ ਦੇਖੋਗੇ, ਸਿੱਕੀ ਜੀ ਹਲਕੇ ਦੇ ਵਿੱਚ ਰਹਿੰਦੇ ਆ, ਵਿਆਹ ਸ਼ਾਦੀਆਂ, ਭੋਗ, ਦੁੱਖ ਤਕਲੀਫਾਂ ਦੇ ਵਿੱਚ ਜਾਂਦੇ ਆ, ਬੌੜਦੇ ਆ। ਜਿੱਥੇ ਕਈ ਪਿੰਡਾਂ ਦੇ ਵਿੱਚ ਇਹੋ ਜਗ੍ਹਾ ਜਿੱਥੇ ਕਾਰਜ ਰੁਕੇ ਆ ਲੰਬੇ ਸਮੇਂ ਤੋਂ, ਜਿਹਦੇ ਵਿੱਚ ਲਾਓ ਕੋਈ ਗਲੀਆਂ ਲਾ ਲਓ ਤੁਸੀਂ, ਕੋਈ ਕਿਸੇ ਸਰਕਾਰੀ ਕੋਈ ਸਹੂਲਤ ਨਹੀਂ ਪਹੁੰਚ ਰਹੀ, ਕਿਤੇ ਕੋਈ ਗਰੀਬ ਪਰਿਵਾਰ ਦੇ ਨਾਲ ਧੱਕਾ ਹੋ ਰਿਹਾ, ਕਿਤੇ ਇਹੋ ਜਿਹੇ ਕੰਮ ਰੁਕੇ ਆ ਜਿਹੜੇ ਹੋਣੇ ਚਾਹੀਦੇ ਸੀ, ਨਹੀਂ ਹੋਏ, ਪਿਛਲੇ ਸਮੇਂ 'ਚ ਨਹੀਂ ਹੋਏ ਤੇ 3 ਸਾਲ ਤੋਂ ਤੇ ਬਿਲਕੁਲ ਬੰਦ ਕੀਤੇ ਪਏ। ਉਹ ਆਪਣੇ ਕੋਲੋਂ ਵੀ ਕਰ ਰਹੇ ਆ, ਹਲਕੇ ਦੇ ਵਿੱਚ ਵਿਚਰ ਰਹੇ ਆ, ਕੰਮ ਕਰਾ ਰਹੇ ਆ, ਆਪਣੀ ਕਿਰਤ ਕਮਾਈ ਦੇ ਵਿੱਚੋਂ ਲਾ ਕੇ ਵੀ ਉਹ ਕੰਮ ਕਰਾ ਰਹੇ ਆ। ਤੇ ਫਿਰ ਲੋਕਾਂ ਦੇ ਵਿੱਚ ਉਤਸ਼ਾਹ ਆ ਰਿਹਾ ਜੁੜਨ ਵਾਸਤੇ। ਅੱਜ ਤੁਸੀਂ ਦੇਖ ਰਹੇ ਹੋ ਜੁਆਇਨਿੰਗ ਹੋ ਰਹੀਆਂ ਕਾਂਗਰਸ ਦੇ ਵਿੱਚ, ਲੋਕ ਤਦ ਹੀ ਆ ਰਹੇ ਜੇ ਕਾਂਗਰਸ ਦੀ ਹਵਾ ਬਣ ਰਹੀ ਤੇ। ਜੇ ਲੋਕ ਕਾਂਗਰਸ ਨੂੰ ਦੇਖ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ, ਤੇ ਤਦ ਹੀ ਕਾਂਗਰਸ ਦੇ ਵਿੱਚ ਆ ਰਹੇ ਆ।
ਜੀ, ਪਿਛਲੇ ਦਿਨ
ਦੇਖੋ ਜੀ, ਇਦਾਂ ਦਾ ਕੁਝ ਨਹੀਂ ਹੈਗਾ, ਕੋਈ ਕਾਂਗਰਸ ਨੂੰ ਛੱਡ ਕੇ ਬੀਜੇਪੀ 'ਚ ਨਹੀਂ ਗਿਆ। ਲੋਕ ਬੀਜੇਪੀ 'ਚ ਜਾਣਗੇ ਕਿਉਂ? 2027 ਦੀ ਜਿਹੜੀ ਗੌਰਮੈਂਟ ਪੰਜਾਬ ਦੇ ਵਿੱਚ ਆ ਰਹੀ ਹੈ, ਉਹ ਕਾਂਗਰਸ ਦੀ ਆ। ਲੋਕ ਬੀਜੇਪੀ ਵੱਲ ਕਿਉਂ ਜਾਣਗੇ? ਬੀਜੇਪੀ ਨੇ ਜੋ 2-3 ਸਾਲ ਪਹਿਲਾਂ ਕੀਤਾ ਕਿਸਾਨਾਂ ਦੇ ਨਾਲ, ਉਹ ਕਿਸਾਨ ਕੀ ਭੁੱਲ ਗਏ? ਅੱਜ ਹੁਣ ਦੁਬਾਰਾ ਕੀਤਾ, ਉਹ ਕਿਸਾਨ ਭੁੱਲ ਜਾਣਗੇ? ਬੀਜੇਪੀ ਨੂੰ ਲੋਕ ਮੂੰਹ ਕਿਹੜੀ ਗੱਲੋਂ ਲਾਉਣਗੇ? ਐਮਐਸਪੀ ਸਾਨੂੰ ਨਹੀਂ ਮਿਲ ਰਹੀ, ਫਸਲਾਂ ਦਾ ਮੁੱਲ ਸਾਨੂੰ ਨਹੀਂ ਮਿਲ ਰਿਹਾ, ਕਿਸਾਨ ਸਾਡੇ ਰੁਲ ਰਿਹਾ, ਜਿਹੜੀ ਸਾਡੀ ਛੋਟੀ ਬਰਾਦਰੀ ਹੈ, ਦਲਿਤ ਭਾਈਚਾਰਾ, ਉਹ ਸਾਡਾ ਰੁਲ ਰਿਹਾ। ਕਿਹੜੀ ਸਕੀਮ ਸੈਂਟਰ ਸਰਕਾਰ ਜੇ ਕਿਸਾਨਾਂ ਲਈ ਨਹੀਂ ਤੇ ਦਲਿਤ ਭਾਈਚਾਰੇ ਵਾਸਤੇ ਲੈ ਕੇ ਆਈ, ਸਾਡੇ ਐਸਸੀ ਭਾਈਚਾਰੇ ਵਾਸਤੇ ਲੈ ਕੇ ਆਈ, ਛੋਟੀਆਂ ਸ਼੍ਰੇਣੀਆਂ ਵਾਸਤੇ ਲੈ ਕੇ ਆਈ? ਇੱਕ ਸਾਬਤ ਕਰ ਦੇਣ। ਜੋ ਕਾਂਗਰਸ ਦੇ ਰਾਜ ਵੇਲੇ ਡਾਕਟਰ ਮਨਮੋਹਨ ਸਿੰਘ ਵੱਲੋਂ ਸਕੀਮਾਂ ਲਾਗੂ ਕੀਤੀਆਂ ਸੀ, ਉਹਨਾਂ ਵਿੱਚ ਕਟੌਤੀ ਕੀਤੀ ਆ ਬੀਜੇਪੀ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ। ਤੇ ਕਿਹੜੇ ਮੂੰਹ ਦੇ ਨਾਲ ਬੀਜੇਪੀ ਪਿੰਡਾਂ ਦੇ ਵਿੱਚ ਆਣ ਕੇ ਬੰਦੇ ਸ਼ਾਮਲ ਕਰ ਰਹੀ ਹੈ? ਇਸ ਪ੍ਰੋਪੋਗੰਡਾ ਆਪਣਾ ਕੀਤਾ ਜਾ ਰਿਹਾ ਸਿਰਫ ਤੇ ਸਿਰਫ ਕਾਂਗਰਸ ਨੂੰ ਠੇਸ ਪਹੁੰਚਾਉਣ ਵਾਸਤੇ। ਅਜਿਹਾ ਕੋਈ ਨਹੀਂ ਹੈ। ਸਾਡੇ ਵਰਕਰ ਜਿਹੜੇ ਉਹ ਸਰਦਾਰ ਸਿੱਕੀ ਜੀ ਦੇ ਨਾਲ।